ਜਿਨ੍ਹਾਂ ਨੇ ਹਥਿਆਰ ਬਣਾਉਣੇ ਨੇ ਵੇਚਣੇ ਨੇ ਉਹਨਾਂ ਦਾ ਕੰਮ ਆਪ ਲੜਾਈ 'ਚ ਵੜਨਾ ਨਹੀਂ ਹੈ ਉਹਨਾਂ ਦਾ ਕੰਮ ਆਪਦੇ ਵਪਾਰ ਕਰਨੇ ਨੇ ਔਰ ਜਦੋਂ ਤੱਕ ਇਹ ਵੱਡੇ ਮੁਲਕ ਨੇ ਜਿਹੜੇ ਸ਼ਾਮਲ ਨਹੀਂ ਹੋਣਗੇ ਡਾਇਰੈਕਟਲੀ ਤੇ ਤੜਵਾਰ ਕਿੱਦਾਂ ਲੱਗ ਜੂਗੀ ਤੇ ਕਹੇ ਵੀ ਲੋਕ ਕਹਿੰਦੇ ਆ ਵੀ ਭਾਰਤ ਦਾ ਸਾਥੀ ਰਸ਼ੀਆ ਭਾਰਤ ਦਾ ਸਾਥੀ ਇਜ਼ਰਾਈਲ ਇਹ ਬੜੀਆਂ ਗੱਲਾਂ ਅੱਜ ਕੱਲ੍ਹ ਚੱਲ ਰਹੀਆਂ ਨੇ ਨਹੀਂ ਦੇਖੋ ਇਹ ਥੋੜੇ ਜਿਹਾ ਇਫੈਕਟ ਹੁੰਦੇ ਸੀ ਪਹਿਲਾਂ ਜਦੋਂ ਇੱਕ ਵਾਰਸਾਪ ਐਕਟ ਹੁੰਦਾ ਸੀ ਇੱਕ ਨਾਟੋ ਸੀ ਇੱਕ ਪਾਸੇ ਰਸ਼ੀਆ ਨਹੀਂ ਉਦੋਂ ਯੂਐਸਐਸਆਰਸੀ ਯੂਐਸਐਸਆਰ ਦਾ ਬਲਾਕ ਸੀ ਤੇ ਦੂਜੇ ਪਾਸੇ ਜਿਹੜਾ ਅਮਰੀਕਨ ਬਲਾਕ ਸੀ ਤਾਂ ਜਦੋਂ ਯੂਐਸਐਸਆਰ ਟੁੱਟ ਗਿਆ ਗਰਬਚੇਵ ਨੇ ਉਹ ਅਲੱਗ-ਅਲੱਗ ਹੋ ਗਏ ਕੰਟਰੀ ਉਸ ਤੋਂ ਬਾਅਦ ਜਿਹੜਾ ਰਸ਼ੀਆ ਅਲੱਗ ਰਹਿ ਗਿਆ ਤੇ ਬਾਕੀ ਸਟੇਟਾਂ ਅਲੱਗ ਹੋ ਗਈਆਂ ਉਹ ਜਿਹੜਾ ਸੈਕੰਡ ਬਲਾਕ ਸੀ ਉਹ ਟੁੱਟ ਗਿਆ ਤੇ ਇਸ ਕਰਕੇ ਸੈਕੰਡ ਸ਼ਕਤੀ ਹੁਣ ਜਿਹੜੀ ਜਿਹੜੀ ਕੋਲਡ ਵਾਰ ਹੈ ਉਹ ਖਤਮ ਹੋ ਗਈ ਹੈ ਇਸ ਕਰਕੇ ਉਹ ਹੁਣ ਐਡੀ ਕੋਈ ਦੋ ਗਰੁੱਪ ਵੱਡੇ ਆਪਸ ਵਿੱਚ ਨਹੀਂ ਹੈ ਹੁਣ ਚਾਈਨਾ ਵੀ ਇੱਕ ਉੱਪਰ ਕੇ ਬੜੀ ਵੱਡੀ ਪਾਵਰ ਬਣ ਰਿਹਾ ਹੈ ਹਾਂ ਤੇ ਇਸ ਕਰਕੇ ਦੋ ਤਿੰਨ ਸ਼ਕਤੀਆਂ ਜਿਹੜੀਆਂ ਨੇ ਵੱਡੀਆਂ ਨੇ ਉਹ ਆਪਸ ਵਿੱਚ ਕਦੇ ਵੀ ਨਹੀਂ ਲੜਨੀਆਂ ਹਾਂ ਇੱਕ ਦੂਜੇ ਤੇ ਅੱਜ ਕੱਲ ਕਮਰਸ਼ੀਅਲ ਵਾਰ ਹੋ ਗਈ ਹੈ ਜਿੱਦਾਂ ਹੁਣ ਡੋਨਲਡ 트ਰੰਪ ਕਰ ਰਿਹਾ ਟੈਰਫ ਲਾ ਕੇ ਕਿਸੇ ਦੇ ਵਪਾਰ ਦੇ ਨਾਲ ਹੁਣ ਜਪਨੀ ਸੀ ਜਪਨੀਜ਼ ਨੇ ਸੈਕੰਡ ਵਰਡ ਵਾਰ ਚ ਸਭ ਤੋਂ ਵੱਧ ਜਿਹੜਾ ਉਹਨਾਂ ਦੇ ਅੰਬੀਸ਼ਨ ਸੀ ਜਰਮਨ ਦੇ ਔਰ ਜਪਾਨੀਜ਼ ਦੇ ਉਹ ਇਕੱਠੇ ਵੀ ਸੀ ਵੀ ਉਹਨਾਂ ਨੇ ਕੀਤਾ ਪਰ ਉਹ ਚ ਵਾਚ ਸਫਰ ਕੀਤਾ ਉਸ ਤੋਂ ਬਾਅਦ ਜਪਾਨੀਜ਼ ਨੇ ਆਰਮੀ ਨਹੀਂ ਬਣਾਈ ਉਹ ਔਰ ਪਰ ਉਹਨਾਂ ਨੇ ਆਪਣਾ ਦਿਮਾਗ ਲਾਇਆ ਉਹਨਾਂ ਨੇ ਟੈਕਨੋਲੋਜੀ ਇੰਨੀ ਡਵੈਲਪ ਕੀਤੀ ਕਿ ਅੱਜ ਜਪਾਨੀ ਸਾਰੇ ਵਰਲਡ ਤੇ ਰਾਜ ਕਰ ਰਹੇ ਨੇ ਅੱਜ ਜਿਹੜੇ ਉਹਨਾਂ ਦੇ ਕਾਰਾਂ ਦੇ ਬ੍ਰਾਂਡ ਨੇ ਹੋਰ ਕਿਸੇ ਚੀਜ਼ ਦੇ ਬ੍ਰਾਂਡ ਨੇ ਇਲੈਕਟ੍ਰੋਨਿਕਸ ਦੇ ਨੇ ਸਾਰੇ ਕਰ ਰਹੇ ਨੇ ਛੇਮ ਚਾਈਨਾ ਅੱਜਕੱਲ ਜਿਹੜੀ ਲੋ ਕੋਸਟ ਟੈਕਨੋਲੋਜੀ ਹੈ ਮਾਡਰਨਾਈਜੇਸ਼ਨ ਦੀ ਛੋਟੇ ਛੋਟੇ ਗੈਜਟ ਨੇ ਸਭ ਕੁਝ ਚਾਇਨਾ ਸਾਰੇ ਵਰਡ ਤੇ ਰੂਲ ਕਰ ਰਿਹਾ ਹੈ ਅੱਜ ਕੱਲ ਪੈਸੇ ਦੀ ਜੰਗ ਹੈ ਆਪ ਦਾ ਸਮਾਨ ਵੇਚ ਰਹੇ ਨੇ ਆਪ ਵਰਡ ਨੂੰ ਇੱਕ ਮਾਰਕੀਟ ਬਣਾ ਲਿਆ ਜਿਹੜਾ ਮਾਰਕੀਟ ਡੋਮਿਨੇਟ ਕਰਦਾ ਉਹਨੂੰ ਵਾਰ ਲੜਨ ਦੀ ਲੋੜ ਕੀ ਹੈ ਮਤਲਬ ਅਸਲ ਜੰਗ ਹੁਣ ਪੈਸੇ ਦੀ ਰਹਿ ਗਈ ਹੈ ਅਸਲ ਜੰਗ ਡੋਮਿਨੈਂਸ ਦੀ ਰਹਿ ਗਈ ਪੈਸੇ ਦੀ ਰਹਿ ਗਈ ਹੈ ਤੇ ਬਾਕੀ ਆ ਥਰਡ ਵਰਡ ਕੰਟਰੀ ਨੂੰ ਜਿਹੜੇ ਵੈਪਨ ਵੇਚੀ ਜਾਣੇ ਨੇ ਅਬ ਦੇ ਨੈਲਜੀ ਰਹਿ ਗਈ ਹੈ ਜਾਂ AI ਦੀ ਰਹਿ ਗਈ ਹੁਣ ਬਿਲਕੁਲ ਅੱਜ ਕੱਲ ਜੰਗ ਉਹੀ ਹੈ ਕਿਉਂਕਿ AI ਨਾਲ ਇੱਕ ਮੁਲਕ ਨੂੰ ਸਾਰਾ ਕੁਝ ਪਤਾ ਹੈ ਟੈਕਨੋਲੋਜੀ ਨਾਲ ਸਾਰਾ ਪਤਾ ਹੈ ਦੂਜੇ ਅੱਜਕੱਲ ਸੈਟੇਲਾਈਟ ਨੇ ਉਹ ਅੱਗੇ ਦੀਆਂ ਲੜਾਈਆਂ 'ਚ ਬਲੈਕਆਊਟ ਹੁੰਦੇ ਸੀ ਕੂਟਰ ਵੱਜਦੇ ਸੀ ਸਾਰੇ ਸ਼ਹਿਰ ਦੀ ਲਾਈਟ ਕੱਟੀ ਜਾਂਦੀ ਅੱਜਕੱਲ ਦੀਆਂ ਲੜਾਈਆਂ ਤੁਸੀਂ ਦੇਖੋ ਲਾਈਟ ਤੇ ਕੱਟੀ ਨਹੀਂ ਜਾਂਦੀ ਕਿਉਂਕਿ ਤੁਹਾਨੂੰ ਸਾਰਾ ਕੁਝ ਤੇ ਵੈਸੇ ਹੀ ਦਿਖ ਰਿਹਾ ਹੈ ਹਾਂ ਸੈਟੇਲਾਈਟ ਦੇ ਥਰੂ ਕੋ ਬਿਲਕੁਲ ਕਲੀਅਰ ਦਿਖ ਰਿਹਾ ਤੁਹਾਨੂੰ ਜੇ ਟੈਂਕ ਖੜਾ ਵੀ ਹੈ ਉਹਦਾ ਵੀ ਤੁਹਾਨੂੰ ਪਤਾ ਲੱਗਦਾ ਵੀ ਚ ਤਿੰਨ ਬੰਦੇ ਬੈਠੇ ਜਾਂ ਦੋ ਬੈਠੇ ਆ ਉਹ ਸਾਰਾ ਕੁਝ ਅੱਜਕੱਲ ਟੈਕਨੋਲੋਜੀ ਨਾਲ ਪਤਾ ਹੀ ਹੈ ਅੱਜਕੱਲ ਕੋਈ ਸੀਕ੍ਰਟ ਤਾਂ ਹੈ ਹੀ ਨਹੀਂ ਵੀ ਕਿਹੜੀ ਯੂਨਿਟ ਕਿੱਥੇ ਆ ਉਹ ਵਾਲੀ ਸੀਕ੍ਰਟ ਹੁਣ ਨਹੀਂ ਹੈ ਹੁਣ ਟੈਕਨੋਲੋਜੀ ਡਿਫਰੈਂਟ ਹੋ ਗਈ ਹੈ ਹੁਣ ਇਹ ਜਿਹੜੀਆਂ ਵੱਡੀਆਂ ਸ਼ਕਤੀਆਂ ਨੇ ਇਹਨਾਂ ਨੇ ਆਪਦੇ ਵਪਾਰ ਚਾਲੂ ਰੱਖਣੇ ਆ ਇਸ ਕਰਕੇ ਇਹਨਾਂ ਨੇ ਕੋਈ ਥਰਡ ਵਰਡ ਵਾਰ ਵੱਧਣਾ ਨਹੀਂ ਹੈ ਇਹਨਾਂ ਨੇ ਆ ਛੋਟੀਆਂ-ਮੋਟੀਆਂ ਲੜਾਈਆਂ ਜਿਹੜੀਆਂ ਮੁਲਕਾਂ ਚੱਲਦੀਆਂ ਰਹਿਣੀਆਂ ਨੇ ਥਰਡ ਵਰਡ ਚ ਉਹ ਚੱਲਦੀਆਂ ਰਹਿਣੀਆਂ ਸੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਆ ਤਾਂ ਜ਼ਰੂਰ ਇਹਨਾਂ ਨੇ ਗੱਲਬਾਤ ਜਿਹੜੀ ਹੈ ਇਹਨਾਂ ਦੀ ਗੱਲਬਾਤ ਦੇ ਵਿੱਚ ਤੁਹਾਨੂੰ ਸਾਰਾ ਉਹ ਸਿਨੈਰੀਓ ਪਤਾ ਲੱਗ ਗਿਆ ਹੈਗਾ ਵੀ ਅਸਲ ਦੇ ਵਿੱਚ ਕਾਰਗਿਲ ਵਾਰ ਕਿਸ ਤਰੀਕੇ ਨਾਲ ਹੋਈ ਕਿਸ ਤਰੀਕੇ ਨਾਲ ਜਿਹੜੇ ਸਾਡੇ ਦੇਸ਼ ਦੇ ਫੌਜੀ ਨੇ ਉਹਨਾਂ ਨੇ ਆਪਣੇ ਜਿਹੜੇ ਆ ਉਕਾਬਲੀਅਤ ਵੀ ਦਿਖਾਈ ਤੇ ਸਭ ਤੋਂ ਵੱਡੀ ਗੱਲ ਨਹੀਂ ਡਰੇ ਤੇ ਉਹਨਾਂ ਫੌਜੀਆਂ ਨੂੰ ਜਿਹੜੇ ਪਰਦੇਸ਼ ਦੇ ਵਿੱਚ ਆਗੇ ਸੀ ਉਹਨਾਂ ਨੂੰ ਖਦੇੜਿਆ ਵੀ ਕਿਉਂਕਿ ਉਹਨਾਂ ਦਾ ਮੋਟਿਵ ਸੀਗਾ ਵੀ ਵੱਤ ਵੱਤ ਜਗਾ ਜਿਹੜੀ ਆ ਉਹ ਆਪਣੇ ਅੰਡਰ ਆਪਣੇ ਪਾਕਿਸਤਾਨ ਦੇ ਅੰਡਰ ਜਿਹੜੀ ਆ ਵੱਤ ਵੱਤ ਜਿਹੜੀ ਲੈਂਡ ਆ ਉਸ ਨੂੰ ਹਾਸਲ ਕਰ ਸਕਣ ਸੋ ਇਸੇ ਤਰੀਕੇ ਨਾਲ ਹੀ ਵੀ ਅਸਲ ਦੇ ਵਿੱਚ ਅਸੀਂ ਕਹਿੰਦੇ ਤਾਂ ਵੀ جنگ ਜਿਹੜੀ ਆ ਲੱਗਣ ਵਾਲੀ ਆ ਪਰ جنگ ਜ਼ਰੂਰ ਜੇ ਲੱਗਦੀ ਆ ਤਾਂ ਉਸ ਦੇ ਨੁਕਸਾਨ ਵੀ ਕਾਫੀ ਹੁੰਦੇ ਆ ਕੋਈ ਇਹ ਨਹੀਂ ਵੀ ਆਮ ਜੀ ਗੱਲ ਨਹੀਂ ਆ ਵੀ جنگ ਲੱਗਣਾ ਜ਼ਰੂਰ ਅਸੀਂ ਸੋਸ਼ਲ ਮੀਡੀਆ ਤੇ ਕਹਿਣ ਲੱਗਦੇ ਆ ਵੀ ਹਾਂ جنگ ਲੱਗਣ ਵਾਲੀ ਆ جنگ ਨੱਗਲ ਵਾਲੀ ਆ ਪਰ ਜੰਗ ਦੇ ਨੁਕਸਾਨ ਵੀ ਬੜੇ ਵੱਡੇ ਹੁੰਦੇ ਆ ਪਰ ਇਤਿਹਾਸ ਮੈਂ ਕਵਾਂਗਾ ਇਤਿਹਾਸ ਬਹੁਤ ਵੱਡਾ ਰਿਹਾ ਇਤਿਹਾਸ ਦੇ ਵਿੱਚ ਜੰਗਾਂ ਚੱਲਦੀਆਂ ਰਹੀਆਂ ਜੰਗ ਵੀ ਇੱਕ ਇਤਿਹਾਸ ਦਾ 파ਟੀ ਹੈ ਕਿਉਂਕਿ ਮਾਰਸ਼ਲ ਕੋਮਾ ਜੜੀਆਂ ਵੀ ਨੇ ਉਹ ਹਮੇਸ਼ਾ ਜੰਗ ਲੜਦੀਆਂ ਆਈਆਂ ਤੇ ਉਹ ਮਾਰਸ਼ਲ ਕੋਮ ਜੜੀਆਂ ਨੇ ਉਹ ਜੰਗ ਤੋਂ ਹੀ ਬਹੁਤ ਕੁਝ ਸਿੱਖ ਕੇ ਜੜੀਆਂ ਨੇ ਉਹ ਅੱਗੇ ਆਈਆਂ ਨੇ ਤੇ ਕਈ ਜ਼ਰੂਰ ਮੈਂ ਕਵਾਂਗਾ ਵੀ ਹੁਣ ਇਹ ਵੀ ਗੱਲ ਆ ਵੀ ਸੋਸ਼ਲ ਮੀਡੀਆ ਤੋਂ ਥੋੜਾ ਜਿਹਾ ਪ੍ਰੇਜ਼ ਜ਼ਰੂਰ ਰੱਖੋ ਵੀ ਇਹ ਨਹੀਂ ਮੈਂ ਕਹਿੰਦਾ ਵੀ ਤੁਸੀਂ ਜਿਹੜਾ ਹੈ ਬਿਲਕੁਲ ਹੀ ਚਲਾਣਾ ਬੰਦ ਕਰ ਦਿਓ ਪਰ ਕੀ ਫੈਕਟ ਹੈ ਕੀ ਨਹੀਂ ਹੈ ਉਸ ਤੇ ਵੀ ਜ਼ਰੂਰ ਧਿਆਨ ਦਿਓ ਕਿ ਇਹ ਜਿਹੜਾ ਮਾਹੌਲ ਸਿਰਜਿਆ ਜਾ ਰਿਹਾ ਹੈ ਇਹ ਕਾਫੀ ਇਸ ਸਮੇਂ ਸੈਂਸਿਟਿਵ ਹੈ ਸੋ ਇਸੇ ਤਰੀਕੇ ਨਾਲ ਹੋਰ ਵੀ ਜਾਣਕਾਰੀ ਲਈ ਸਾਡੇ ਚੈਨਲ ਨਾਲ ਤੁਸੀਂ ਜੁੜੇ ਰਹੋ ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁਵਰਜੋਤ ਸਿੰਘ